ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਹੀ ਸੋਹਣੇ ਨੇ। ਟੈਬੀ ਲਾਈਨਿੰਗ ਦੇ ਸੂਟ ਨੇ। ਬਹੁਤ ਭੈਣਾਂ ਦੀ ਡਿਮਾਂਡ ਸੀ, ਜਿਹੜੇ ਵੀ ਸ਼ੇਪ ਗਲੇ ਦੇ ਵਿੱਚ ਚੱਲੇ ਨੇ। ਉਹਨਾਂ ਵਿੱਚੋਂ ਜਿਹੜੇ ਸੈੱਟ ਦਾ ਆਪਾਂ ਨੂੰ ਰਿਪੀਟ ਮਿਲੇ ਨੇ, ਯਾਨੀ ਕਿ ਰਿਪੀਟ ਲੈ ਕੇ ਆਈ ਹਾਂ। ਜਿਹੜੀਆਂ ਭੈਣਾਂ ਉਦੋਂ ਰਹਿ ਗਈਆਂ ਸੀ, ਜਿਨ੍ਹਾਂ ਨੂੰ ਇਹ ਕਲਰ ਨਹੀਂ ਮਿਲੇ ਸੀ, ਉਹਨਾਂ ਲਈ ਇਹ ਕਲਰ ਜਿੰਨੇ ਕੁ ਸਾਤੋਂ ਅਵੇਲੇਬਲ ਹੋ ਸਕਿਆ ਦੁਬਾਰਾ ਕੀਤੇ ਨੇ। ਕਿਸੇ ਦੇ ਵਿੱਚ ਆਪਣੇ ਕੋਲ ਜਿਹੜੇ ਪਿਛਲੇ ਸੂਟ ਸੀ, ਇੱਕ ਜਾਂ ਦੋ ਕਲਰ ਜਿਹੜੇ ਰਹਿ ਗਏ ਸੀ, ਉਹ ਮੈਂ ਦੁਬਾਰਾ ਸ਼ੋਅ ਕਰੂੰਗੀ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੀ ਵੀਡੀਓ ਫਸਟ ਟਾਈਮ ਦੇਖ ਰਹੇ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਆਪਣਾ ਪੇਮੈਂਟ ਦਾ ਮੈਥਡ ਆਨਲਾਈਨ ਹੀ ਆ ਜੀ। PhonePe, Google Pay, bank transfer, ਜਿਵੇਂ ਮਰਜ਼ੀ ਤੁਸੀਂ ਕਰ ਸਕਦੇ ਹੋ। ਕਈ ਭੈਣਾਂ ਫੋਰਨ 'ਚ ਨੇ, ਜਿਹੜੀਆਂ ਇਹ ਚੀਜ਼ਾਂ ਦੋ ਹਨਾ ਹੁੰਦੀਆਂ, ਜਾਂ ਤਾਂ ਤੁਸੀਂ ਬੈਂਕ ਟ੍ਰਾਂਸਫਰ ਕਰ ਸਕਦੇ ਹੋ, ਜੇ ਤੁਸੀਂ ਮਨੀਗ੍ਰਾਮ ਵਗੈਰਾ, ਜਿਵੇਂ ਵੀ ਤੁਹਾਨੂੰ ਈਜ਼ੀ ਲੱਗਦਾ ਵਾ, ਤੁਸੀਂ ਉਸੇ ਤਰ੍ਹਾਂ ਆਪਣੀ ਮਨੀ ਸੈਂਡ ਕਰਕੇ ਆਪਣੀ ਬੁਕਿੰਗ ਕਰ ਸਕਦੇ ਹੋ, ਆਪਣਾ ਜਿਹੜਾ ਆਰਡਰ ਆ ਉਹਨੂੰ ਸਟਾਰਟ ਕਰ ਸਕਦੇ ਹੋ। ਲੇਕਿਨ ਪਲੀਜ਼ ਇੰਨਾ ਕੁ ਵੀ ਥੋੜੀ ਮੋਟੀ ਪੇਮੈਂਟ ਕਰਕੇ ਆਪਣਾ ਹਨਾ ਕਰ ਲਿਆ ਕਰੋ, ਤਾਂ ਕਿ ਫਿਰ ਉਸ ਤੋਂ ਬਾਅਦ ਬੇਫਿਕਰ ਹੋ ਕੇ ਤੁਸੀਂ ਜਿੰਨੇ ਮਰਜ਼ੀ ਸੂਟ ਤੁਸੀਂ ਆਪਣੇ ਹੋਲਡ ਤੇ ਰਖਵਾ ਸਕਦੇ ਹੋ। ਤੇ ਲਓ ਜੀ, ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਕਲੈਕਸ਼ਨ ਬਹੁਤ ਸੋਹਣੀ ਆ। ਸੋ ਕਿਸੇ ਵਿੱਚ ਸਿੰਗਲ ਡਬਲ ਵੀ ਹੋਣਗੇ, ਕਿਸੇ ਵਿੱਚ ਪੂਰਾ ਸੈੱਟ ਵੀ ਹੋਊਗਾ। ਜਿੰਨੇ ਕੁ ਸਾਨੂੰ ਜਾਣੀ ਕਿ ਰਿਪੀਟ ਮਿਲੇ, ਓਨੇ ਕੁ ਤਾਂ ਰਿਪੀਟ ਲੈ ਕੇ ਹੀ ਆਏ ਆ। ਸੋ ਜਿੰਨੇ ਕੁ ਆਪਣੇ ਕੋਲ ਸੀਗੇ ਤਾਂ ਓਨੇ ਕੁ ਮੈਂ ਰਿਪੀਟ ਤੇ ਦਿਖਾ ਰਹੀ ਆ। ਆ ਲਓ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾਉਂਗੀ ਰਸ਼ੀਆ ਦੀ ਜਾਰਜੱਟ ਦਾ ਸੂਟ। ਰਸ਼ੀਆ ਦੀ ਜਾਰਜੱਟ ਆ, ਆਰੀ ਵਰਕ ਦਾ ਕੰਮ ਮਿਲੂਗਾ। ਇਹ ਸਿੰਗਲ ਸੂਟ ਹੀ ਆ, ਇਹਦੇ ਵਿੱਚ ਕੋਈ ਕਲਰ ਨਹੀਂ, ਕੋਈ ਉਹ ਨਹੀਂ ਹੈਗਾ, ਕੋਈ ਡਿਜ਼ਾਈਨ ਨਹੀਂ ਹੈਗਾ। ਇਹ ਸਿੰਗਲ ਸੂਟ ਮਿਲੂਗਾ ਆਰੀ ਵਰਕ ਦੇ ਨਾਲ, ਸਾਰਾ ਟੋਟਲੀ ਆਰੀ ਵਰਕ ਹੋਇਆ ਹੋਊਗਾ। ਦੇਖੋ ਸਾਰਾ ਟੋਟਲੀ। ਜਿਹੜੀਆਂ ਭੈਣਾਂ ਭਾਲਦੀਆਂ ਨਾ ਵਿਸਕੋਸ ਵਾਲੀ ਵੀ ਵਧੀਆ ਵਾਲੀ ਜਾਰਜੱਟ, ਬੰਬਰ ਜਾਰਜੱਟ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵਾਲੀ ਇਹ ਜਾਰਜੱਟ ਆ। ਬਹੁਤ ਸੋਹਣਾ ਸਟੱਫ ਆ, ਸਭ ਤੋਂ ਸੁਪੀਰੀਅਰ, ਇਹ ਤੋਂ ਉੱਪਰ ਕੋਈ ਜਾਰਜੱਟ ਨਹੀਂ ਹੈਗੀ, ਸਭ ਤੋਂ ਸੁਪੀਰੀਅਰ ਆ ਇਹ। ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਆ। ਇਸ ਤਰ੍ਹਾਂ ਇਹਦੀ ਸ਼ਰਟ ਦੀ ਸਾਰੀ ਪ੍ਰਿੰਟਿੰਗ ਰਹੂਗੀ। ਬਹੁਤ ਸੋਹਣੀ ਸ਼ਰਟ ਆ ਤੇ ਨਾਲ ਇਹਦੇ ਬਾਟਮ ਆਊਗੀ ਜੀ ਪਲੇਨ। ਆ ਲਓ, ਪਿਓਰ ਮਸਲੀਨ ਸਿਲਕ ਦੇ ਨਾਲ ਆਊਗੀ ਬਾਟਮ, ਜਾਰਜੱਟ ਦੀ ਰਹੂਗੀ ਸ਼ਰਟ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਵਾਲੇ ਸੂਟ ਨੇ। ਇਹ ਸਿੰਗਲ ਪੀਸ ਆ, ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਰਸ਼ੀਆ ਬ੍ਰਾਂਡ ਦਾ ਵਾ ਤੇ ਨਾਲ ਇਹਦੇ ਜਿਹੜਾ ਦੁਪੱਟਾ ਵਾ ਉਹ ਵੀ ਜਾਰਜੱਟ ਦਾ ਹੀ ਮਿਲੂ, ਬੰਬਰ ਜਾਰਜੱਟ ਦਾ ਹੀ।
ਬੰਬਰ ਜਾਰਜਟ ਦਾ ਹੀ ਦੁਪੱਟਾ ਇਦਾਂ। ਸੋ ਜਿਹੜੀਆਂ ਭੈਣਾਂ ਨੂੰ ਇਹ ਵਾਲਾ ਪੀਸ ਚਾਹੀਦਾ ਹੋਇਆ, ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ, ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋ ਸਕੇ ਤੇ ਘਰ ਬੈਠੇ ਤੁਸੀਂ ਇਹਨਾਂ ਦਾ ਆਰਡਰ ਕਰ ਸਕਦੇ ਹੋ, ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਆ ਲਓ, ਨੈਕਸਟ ਪੀਸ ਦੇਖ ਲਓ, ਇਹ ਹੈਗਾ ਫਰੋਜ਼ੀ ਸ਼ੇਡ ਦੇ ਉੱਪਰ। ਇਹ ਆ ਗਿਆ ਜੀ ਟੈਬੀ ਲਾਈਨਿੰਗ, ਇਹ ਆ ਗਈ ਟੈਬੀ ਲਾਈਨਿੰਗ। ਇਹ ਪਾਰਟੀ ਵੀਅਰ ਸੂਟ ਨੇ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਮਤਲਬ ਕਿ ਡੇਲੀ ਯੂਜ਼ ਲਈ ਕਰ ਲਓ ਯੂਜ਼, ਬਾਅਦ ਦੇ ਵਿੱਚ ਪਹਿਲਾਂ ਆਪਾਂ ਆਉਣ ਜਾਣ ਲਈ ਕੱਪੜਾ ਰੱਖ ਲੈਂਦੇ ਆ, ਬਾਅਦ ਦੇ ਵਿੱਚ ਜਿਵੇਂ ਮਰਜ਼ੀ ਆਪਾਂ ਘਰੇ ਪਾ ਕੇ ਇਹਨਾਂ ਨੂੰ ਹੰਢਾ ਸਕਦੇ ਆ, ਜਿਵੇਂ ਮਰਜ਼ੀ ਇਹਨਾਂ ਨੂੰ ਘਰੇ ਤੁਸੀਂ ਵਾਸ਼ ਕਰ ਸਕਦੇ ਹੋ। ਪਿਓਰ ਟੈਬੀ ਲਾਈਨਿੰਗ ਆ, ਬਿਲਕੁਲ ਸਿਲਕ ਵਾਂਗੂ ਇਹਦੀ ਸ਼ਾਈਨ ਆਊਗੀ ਕੱਪੜੇ ਦੀ, ਹਨਾ। ਕੋਈ ਇਹਦੀ ਡਲਨੈਸ ਨਹੀਂ ਹੁੰਦੀ, ਕੋਈ ਵੀ ਤਰ੍ਹਾਂ ਦਾ ਇਹਦਾ ਕੋਈ ਕੰਪਲੇਨ ਨਹੀਂ ਹੈਗੀ। ਇਦਾਂ ਇਹਦਾ ਵੀ ਸ਼ੇਪ ਗਲਾ ਹੋਊਗਾ, ਨਾਲ ਇਹਦੇ ਪੋਲਕੇ ਬਟਨ ਦੇ ਨਾਲ ਇਹ ਹੈਗਾ ਵਾ। ਬਹੁਤ ਸੋਹਣਾ ਪੀਸ ਆ ਲਓ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਇਸ ਤਰ੍ਹਾਂ ਸਾਰੀ ਫਰੋਜ਼ੀ ਕਲਰ ਦੇ ਉੱਪਰ ਇਹਦੀ ਹੈਗੀ ਆ ਡਿਜ਼ਾਈਨਿੰਗ, ਨਾਲ ਇਹਦੇ ਬਾਟਮ ਆਊਗੀ ਸਿਲਕ ਦੀ, ਪਿਓਰ ਸਿਲਕ ਦੀ ਰਹੂਗੀ ਬਾਟਮ। ਪਾਰਟੀ ਵੀਅਰ ਸੂਟ ਨੇ, ਜਿਵੇਂ ਮਰਜ਼ੀ ਤੁਸੀਂ ਹਨਾ, ਹੁਣ ਫੰਕਸ਼ਨਾਂ ਤੇ ਗਾਹਾਂ ਗਰਮੀਆਂ ਦੇ ਵਿੱਚ ਆਪਾਂ ਇਦਾਂ ਦੀਆਂ ਹੌਲੀਆਂ ਜਿਹੀਆਂ ਚੀਜ਼ਾਂ ਭਾਲਦੇ ਹੁੰਨੇ ਆ, ਤਾਂ ਕਿ ਫੰਕਸ਼ਨ ਵੀ ਅਟੈਂਡ ਹੋ ਸਕੇ ਤੇ ਜ਼ਿਆਦਾ ਉਹ ਵੀ ਨਾ ਲੱਗੀ ਵੀ ਔਡ ਜੇ ਕੱਪੜੇ ਵੀ ਨਹੀਂ ਪੈਂਦੇ ਹੈਗੇ ਜ਼ਿਆਦਾ ਹੈਵੀ, ਉਦੋਂ ਸਿਰਫ ਇਦਾਂ ਸਿੰਪਲ ਸੋਬਰ ਜੇ ਪੈਂਦੇ ਨੇ। ਸੋ ਬਹੁਤ ਸੋਹਣਾ ਕਨਸੈਪਟ ਆ ਇਹ। ਇਸ ਤਰ੍ਹਾਂ ਬਣੂਗੀ ਸ਼ਰਟ ਤੇ ਇਹ ਰਹੂਗੀ ਇਹਦੀ ਬਾਟਮ, ਨਾਲ ਚੈੱਕ ਦੇ ਵਿੱਚ ਆਊਗਾ ਜੀ ਦੁਪੱਟਾ, ਪੱਲੇ ਮਿਲਣਗੇ ਦੁਪੱਟੇ ਦੇ ਸਾਰੇ ਟਾਈ ਡਾਈ। ਆ ਲਓ, ਫੋਰ ਸਾਈਡ ਲੈਸ ਦੀ ਸਾਰੀ ਫਿਨਿਸ਼ਿੰਗ ਚੰਗੀ ਤਰ੍ਹਾਂ ਮਿਲੂਗੀ ਤੁਹਾਨੂੰ, ਸਾਰਾ ਦੁਪੱਟਾ ਵੀ ਤੁਹਾਨੂੰ ਪ੍ਰੋਪਰ ਰੈਡੀ ਮਿਲੂਗਾ। ਸੋ ਇਹਨਾਂ ਵਿੱਚੋਂ ਜਿਹੜਾ ਸੂਟ ਤੁਹਾਨੂੰ ਪਸੰਦ ਹੋਇਆ, ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਦੋ ਕਲਰ ਮਿਲਣਗੇ ਇਹਦੇ ਵਿੱਚ, ਦੋਨੇ ਹੀ ਕਲਰ ਬਹੁਤ ਸੋਹਣੇ, ਬਹੁਤ ਪਿਆਰੇ ਨੇ। ਜਿਹੜਾ ਕਲਰ ਤੁਹਾਨੂੰ ਪਸੰਦ ਆ ਲੈ ਸਕਦੇ ਹੋ। ਬਲੈਕ ਕਲਰ ਵੀ ਅਵੇਲੇਬਲ ਆ ਤੇ ਫਰੋਜ਼ੀ ਕਲਰ ਵੀ ਅਵੇਲੇਬਲ ਆ। ਲਓ ਜੀ, ਇਹ ਵੀ ਪਾਰਟੀ ਵੀਅਰ ਕਨਸੈਪਟ ਆ, ਬਹੁਤ ਹੀ ਪਿਆਰਾ। ਇਹ ਸਾਰਾ ਤੁਹਾਨੂੰ ਆਰੀ ਦੇ ਨਾਲ ਹਾਈਲਾਈਟ ਮਿਲੂਗਾ। ਇਹ ਸਾਰਾ ਹੈਂਡ ਦਾ ਕੰਮ ਹੋਇਆ, ਦੇਖੋ ਇਹਦੇ ਨੀਚੇ ਤੋਂ ਪਤਾ ਲੱਗੂਗਾ ਤੁਹਾਨੂੰ ਸਾਰਾ ਹੈਂਡ ਦਾ ਕੰਮ ਆ। ਟੋਟਲੀ ਸਾਰਾ ਹੈਂਡ ਦੇ ਨਾਲ ਇੱਕ ਇੱਕ ਟਾਂਕੇ ਨੂੰ ਪੂਰਾ ਪਰੋਇਆ ਗਿਆ, ਇਹ ਨਹੀਂ ਹੈਗਾ ਵੀ ਉਹੀ ਦਿੜਦਾ ਫਿਰਦਾ। ਟੋਟਲੀ ਜਿੰਨਾ ਵੀ ਕੰਮ ਹੋਇਆ ਸਾਰਾ ਹੈਂਡ ਦਾ ਹੋਇਆ ਹੋਇਆ। ਤੁਸੀਂ ਜਿੰਨੀ ਵੀ ਸ਼ਰਟ ਦੇ ਉੱਪਰ ਆ ਫਲਾਵਰ ਬਣਿਆ, ਸਾਰਾ ਹਾਈਲਾਈਟ ਮਿਲੂਗਾ ਤੁਹਾਨੂੰ। ਫਰੰਟ ਸਾਈਡ ਬਿਲਕੁਲ ਇਸ ਤਰ੍ਹਾਂ ਹਾਈਲਾਈਟ ਮਿਲੂਗੀ। ਬਹੁਤ ਸੋਹਣਾ ਪਾਰਟੀ ਵੀਅਰ ਸੂਟ ਆ ਇਹ, ਤੇ ਨਾਲ ਇਹਦੇ ਰਾਣੀ ਕਲਰ ਦੀ ਮਿਲੂਗੀ ਬਾਟਮ।
ਤੇ ਨਾਲ ਟੈਬੀ ਲਾਈਨਿੰਗ ਦਾ ਇਹ ਸਾਰਾ ਜਿੰਨਾ ਵੀ ਬੇਸ ਆ ਸ਼ਰਟਾਂ ਦਾ, ਸਾਰਾ ਟੈਬੀ ਲਾਈਨਿੰਗ ਦਾ, ਟੈਬੀ ਲਾਈਨਿੰਗ ਦਾ ਬੇਸ ਆ। ਕਿਸੇ ਨਾਲ ਮਸਲੀਨ ਸਿਲਕ, ਕਿਸੇ ਦੇ ਨਾਲ ਪਿਓਰ ਸਿਲਕ ਦੀਆਂ ਬਾਟਮਸ ਲੱਗੀਆਂ ਹੋਈਆਂ ਨੇ। ਨਾਲ ਟੈਬੀ ਲਾਈਨਿੰਗ ਦੇ ਮਿਲਣਗੇ ਦੁਪੱਟੇ। ਕਈ ਦੁਪੱਟੇ ਚੈੱਕ ਦੇ ਵਿੱਚ ਹੋਣਗੇ, ਉਹ ਵੀ ਟੈਬੀ ਲਾਈਨਿੰਗ ਹੀ ਆ। ਕਈਆਂ ਦੇ ਵਿੱਚ ਇਸ ਤਰ੍ਹਾਂ ਲਾਈਨਿੰਗ ਆਊਗੀ। ਇਹ ਸਾਰਾ ਦੁਪੱਟਾ ਡਿਜੀਟਲ, ਪੂਰੀ ਚੌੜਾਈ ਆ, ਜਿੰਨੀ ਮਰਜ਼ੀ ਦੇਖ ਲਓ, ਪੂਰੀ ਚੌੜਾਈ ਆ ਦੁਪੱਟੇ ਦੀ, ਬਹੁਤ ਚੌੜਾਈ ਆ ਦੁਪੱਟੇ ਦੀ। ਲੈਂਥ ਵਗੈਰਾ ਪ੍ਰੋਪਰ ਆ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਸਾਈਡਾਂ ਤੇ ਫਿਨਿਸ਼ਿੰਗ ਪੱਟੀਆਂ ਲਗਵਾ ਕੇ, ਲੈਸਿਸ ਲਗਵਾ ਕੇ ਰੈਡੀ ਕਰ ਸਕਦੇ ਹੋ। ਬਹੁਤ ਸੋਹਣੇ ਕਨਸੈਪਟ ਨੇ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਮਿਲੂਗਾ ਗ੍ਰੇ ਟੋਨ ਦੇ ਉੱਪਰ, ਆ ਦੇਖੋ, ਤੁਸੀਂ ਦੇਖ ਸਕਦੇ ਹੋ ਪ੍ਰੋਪਰ ਇਹ ਸਾਰਾ ਬਹੁਤ ਸੋਹਣਾ ਸਾਰਾ ਹਾਈਲਾਈਟ ਕੀਤਾ ਹੋਇਆ ਕੰਮ। ਤੇ ਇਹਦੇ ਨਾਲ ਵੀ ਸੇਮ ਗ੍ਰੇ ਕਲਰ ਦਾ ਹੀ ਦੁਪੱਟਾ ਮਿਲੂਗਾ। ਆ ਲਓ, ਇਹ ਡਿਜ਼ਾਈਨ ਆਪਣਾ ਹਮੇਸ਼ਾ ਹੀ ਸੁਪਰ ਹਿੱਟ ਰਿਹਾ ਵਾ। ਬਹੁਤ ਸੋਹਣਾ ਡਿਜ਼ਾਈਨ ਆ ਇਹ। ਆ ਲਓ, ਇਦਾਂ ਡਿਜ਼ਾਈਨਿੰਗ ਆ ਇਹਦੀ, ਵੀ ਸ਼ੇਪ ਇਦਾਂ ਗਲਾ ਮਿਲੂਗਾ, ਬਹੁਤ ਸੋਹਣੀ ਡਿਜ਼ਾਈਨਿੰਗ ਮਿਲੂਗੀ। ਸਾਰੀ ਲੈਸਿਸ ਦੇ ਨਾਲ ਪੂਰੇ ਰੈਡੀ ਨੇ ਸੂਟ। ਬਸ ਤੁਸੀਂ ਸਟਿਚਿੰਗ ਕਰਕੇ ਕੋਈ ਡਿਜ਼ਾਈਨਿੰਗ ਨਹੀਂ ਕਰਨੀ, ਜਸਟ ਪਾਈਪਿੰਗ ਪਾਈਪਿੰਗਸ ਲਗਾ ਕੇ ਪੂਰੇ ਰੈਡੀ ਨੇ ਜੀ ਇਹ ਸੂਟ। ਨਾਲ ਦੁਪੱਟੇ ਵੀ ਲੈਸਿਸ ਦੇ ਨਾਲ ਪ੍ਰੋਪਰ ਰੈਡੀ ਨੇ। ਇਸ ਤਰ੍ਹਾਂ ਮਿਲੂਗੀ ਨਾਲ ਇਹਦੇ ਬਾਟਮ ਤੇ ਨਾਲ ਸੇਮ ਮਿਲੂਗਾ ਟੈਬੀ ਲਾਈਨਿੰਗ ਦਾ ਹੀ ਦੁਪੱਟਾ ਤੇ ਨਾਲ ਫੋਰ ਸਾਈਡ ਲੈਸ ਦੀ ਫਿਨਿਸ਼ਿੰਗ। ਜਿਵੇਂ ਲੈਸ ਇੱਥੇ ਚੱਲੀ ਆ, ਸ਼ਰਟ ਦੇ ਉੱਤੇ ਕੰਮ ਹੋਇਆ, ਸੇਮ ਲੈਸ ਦੇ ਨਾਲ ਹੀ ਦੁਪੱਟਾ ਰੈਡੀ ਹੋਇਆ ਹੋਇਆ। ਇਹਦੇ ਵਿੱਚ ਤੁਹਾਨੂੰ ਦੋ ਡਿਜ਼ਾਈਨ ਮਿਲਣਗੇ, ਕਲਰ ਸੇਮ ਰਹੂਗਾ। ਆ ਲਓ, ਸ਼ਰਟ ਦੀ ਡਿਜ਼ਾਈਨਿੰਗ ਚੇਂਜ ਹੋ ਜੂਗੀ ਇੱਥੇ, ਸ਼ਰਟ ਸੈਕਿੰਡ ਵਾਲੀ ਇਦਾਂ ਮਿਲੂਗੀ। ਇਹ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਦੋਨੇ ਡਿਜ਼ਾਈਨ ਬਹੁਤ ਸੋਹਣੇ ਨੇ। ਇਹਦੇ ਨਾਲ ਵੀ ਸੇਮ ਪਿੰਕ ਕਲਰ ਦੀ ਆਊਗੀ ਬਾਟਮ ਤੇ ਨਾਲ ਸੇਮ ਹੀ ਆਊਗਾ ਦੁਪੱਟਾ, ਜਸਟ ਸ਼ਰਟ ਦਾ ਪ੍ਰਿੰਟ ਹੀ ਚੇਂਜ। ਆ ਲਓ ਜੀ, ਬਲੈਕ ਕਲਰ, ਇਹ ਪੂਰਾ ਸੈੱਟ ਆਪਣੇ ਕੋਲੇ ਇਸ ਤਰ੍ਹਾਂ ਬਲੈਕ ਕਲਰ ਮਿਲੂਗਾ, ਵੀ ਸ਼ੇਪ ਨੈਕ ਦੇ ਨਾਲ ਇਸ ਤਰ੍ਹਾਂ ਸਾਰੀ ਲੈਸਿਸ ਦੀ ਡਿਜ਼ਾਈਨਿੰਗ ਮਿਲੂਗੀ ਤੁਹਾਨੂੰ। ਪਿਓਰ ਟੈਬੀ ਲਾਈਨਿੰਗ ਦੇ ਉੱਪਰ ਸਾਰੇ ਸੂਟ ਰੈਡੀ ਹੋਏ ਹੋਏ ਨੇ। ਬਿਲਕੁਲ ਹੀ ਫੁੱਲ ਵਾਂਗੂ ਹੌਲਾ ਜਿਹਾ ਕੱਪੜਾ ਵਾ, ਬਹੁਤ ਹੀ ਵਧੀਆ, ਬਹੁਤ ਹੀ ਸੌਫਟ। ਕੋਈ ਸਕਿਨ ਦੀ ਤੁਹਾਨੂੰ ਪ੍ਰੋਬਲਮ ਆ, ਇਹ ਨਹੀਂ ਹੈਗਾ ਵੀ ਤੁਸੀਂ ਇਹ ਕੱਪੜਾ ਨਹੀਂ ਵੀਅਰ ਕਰ ਸਕਦੇ। ਬਿਲਕੁਲ ਸੌਫਟ, ਤੁਹਾਨੂੰ ਕਾਟਨ ਵਾਂਗੂ ਫੀਲ ਹੋਊਗੀ। ਬਹੁਤ ਸੋਹਣੀ ਕਲੈਕਸ਼ਨ ਆ। ਨਾਲ ਇਹਦੇ ਸੇਮ ਆਊਗੀ ਬਲੈਕ ਕਲਰ ਦੀ ਬਾਟਮ ਤੇ ਨਾਲ ਸੇਮ ਆਊਗਾ ਦੁਪੱਟਾ ਬਲੈਕ ਕਲਰ ਦਾ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ, ਤਿੰਨੇ ਹੀ ਕਲਰ ਇਹਦੇ ਸੁਪਰ ਹਿੱਟ ਨੇ। ਆ ਲਓ, ਜਿਹੜੀਆਂ ਭੈਣਾਂ ਉਦੋਂ ਆਹ ਕਲਰ ਤੋਂ ਰਹਿ ਗਈਆਂ ਸੀ, ਤੁਸੀਂ ਹੁਣ ਆਰਡਰ ਕਰ ਸਕਦੇ ਹੋ। ਬਲੈਕ ਵੀ ਇਹਦਾ ਦੁਬਾਰਾ ਮਿਲ ਗਿਆ ਜੀ। ਬਲੈਕ ਕਲਰ ਲੈਣਾ ਬਲੈਕ ਲੈ ਸਕਦੇ ਹੋ, ਨਹੀਂ ਕਰੀਮ ਕਲਰ ਵੀ ਲੈ ਸਕਦੇ ਹੋ। ਦੋਨੇ ਕਲਰ ਹੀ ਕਾਫੀ ਡਿਮਾਂਡ ਦੇ ਵਿੱਚ ਰਹੇ ਨੇ। ਸੋ ਹੁਣ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਆਪਣੇ ਦੁਬਾਰਾ ਆਰਡਰ ਦੇ ਸਕਦੇ ਹੋ। ਤੇ ਇਦਾਂ ਇਹਦਾ ਸੇਮ ਰਹੂਗਾ ਦੁਪੱਟਾ।
ਕਰੀਮ ਕਲਰ ਦਾ, ਆਫ ਵਾਈਟ ਜਿਹਾ ਕਲਰ ਆ ਇਹ। ਐਂਡ ਥਰਡ ਕਲਰ ਇਹਦੇ ਵਿੱਚ ਹੈਗਾ ਪਿੰਕ ਸ਼ੇਡ। ਆਹ ਲਓ ਜੀ, ਥਰਡ ਕਲਰ ਇਹਨਾਂ ਵਿੱਚ ਹੈਗਾ ਜੀ ਪਿੰਕ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਨਾਲ ਇਹਦੇ ਸੇਮ ਆਊਗੀ ਵਰਕ ਵਾਲੀ ਬਾਟਮ। ਸਾਰੇ ਸੂਟਾਂ ਦੀਆਂ ਜਿਹੜੀਆਂ ਬਾਟਮਸ ਨੇ ਨਾ ਇਹਨਾਂ ਦੀਆਂ, ਵੀ ਸ਼ੇਪ ਵਾਲਿਆਂ ਦੀਆਂ, ਸਾਰਿਆਂ ਦੇ ਉੱਪਰ ਵਰਕ ਮਿਲੂਗਾ ਤੁਹਾਨੂੰ। ਪੂਰੇ ਪਾਰਟੀ ਵੀਅਰ ਮਿਲਣਗੇ, ਨਾਲ ਸੇਮ ਲਾਈਨਿੰਗ ਵਾਲੇ ਦੁਪੱਟੇ ਤੇ ਲੈਸਿਸ ਦੀ ਫਿਨਿਸ਼ਿੰਗ ਹੋਈ ਹੋਊਗੀ ਦੁਪੱਟਿਆਂ ਦੇ ਉੱਪਰ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ ਤੇ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ ਹਨਾ, ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ WhatsApp ਦਾ ਜਿਹੜਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਇਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਜਰੂਰ ਕਰ ਲਓ। ਕਈ ਭੈਣਾਂ ਕੋਲੇ ਵੀਡੀਓਜ਼ ਪਹੁੰਚ ਰਹੀਆਂ ਨੇ ਬਟ ਪੁਰਾਣੀਆਂ ਨੇ, ਤਾਂ ਉਹਨਾਂ ਦੇ ਵਿੱਚੋਂ ਕਦੇ ਕੋਈ ਹੁੰਦਾ ਕਿ ਹਾਂਜੀ ਚੀਜ਼ ਅਵੇਲੇਬਲ ਹੈ, ਨਹੀਂ ਤਾਂ ਤੁਹਾਡੇ ਸਾਰਿਆਂ ਦੇ ਪਿਆਰ ਦੇ ਸਦਕਾ ਨਾਲ ਦੀ ਨਾਲ ਸਟਾਕ ਕਲੀਅਰ ਹੁੰਦਾ ਹੀ ਜਾਂਦਾ ਜੀ। ਸੋ ਤੁਸੀਂ ਕੋਸ਼ਿਸ਼ ਇਹੀ ਕਰਿਆ ਕਰੋ, ਜਦੋਂ ਵੀ ਵੀਡੀਓ ਦੇਖਦੇ ਹੋ ਤਾਂ ਉੱਪਰ ਡੇਟ ਚੱਲਦੀ ਹੁੰਦੀ ਆ, ਤੁਸੀਂ ਦੇਖ ਲਿਆ ਕਰੋ ਇਹ ਕਿੰਨੀ ਕੁ ਪੁਰਾਣੀ ਵੀਡੀਓ ਆ। ਤੇ ਤਾਂ ਕਰਕੇ ਫਿਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਨਾਲ ਬੈਲ ਦਾ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਕਿ ਜਦੋਂ ਵੀ ਨਵੀਂ ਵੀਡੀਓ ਆਵੇ, ਵੈਸੇ ਆਪਣੀ ਡੇਲੀ ਆਉਂਦੀ ਆ, ਤੇ ਤੁਹਾਡੇ ਫੋਨ ਦੇ ਉੱਪਰ ਤੁਹਾਨੂੰ ਪਤਾ ਲੱਗ ਜਾਵੇ ਤੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।